ਕੋਰੋਨਾ ਵੈਕਸੀਨ ਦੇ ਨਾਲ ਹਾਰਟ ਅਟੈਕ ਦਾ ਖਤਰਾ ਵਧਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬ੍ਰਿਟਿਸ਼ ਕੰਪਨੀ ਨੇ ਕੋਰਟ ਦੇ ਵਿੱਚ ਇਹ ਮੰਨਿਆ ਵੀ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬ੍ਰਿਟਿਸ਼ ਦੀ ਫਾਰਮਾ ਕੰਪਨੀ ਐਸਟਰਾਜੈਨਿਕਾ ਨੇ ਇਹ ਗੱਲ ਮੰਨੀ ਹੈ ਕਿ ਉਸ ਦੀ ਕੋਵਿਡ-19 ਵੈਕਸੀਨ ਦੇ ਨਾਲ ਖਤਰਨਾਕ ਸਾਈਡ ਇਫੈਕਟ ਹੋ ਸਕਦੇ ਹਨ। ਹਾਲਾਂਕਿ ਅਜਿਹਾ ਬਹੁਤ ਹੀ ਰੇਅਰ ਮਾਮਲੇ ਹੋ ਸਕਦੇ ਨੇ। ਐਸਟਰਾਜੈਨਿਕਾ ਨੂੰ ਲੈ ਕੇ ਉਹਨਾਂ ਨੇ ਗੱਲ ਆਖੀ ਕਿ ਐਸਟਰਾਜੈਨਿਕਾ ਦਾ ਜੋ ਫਾਰਮੂਲਾ ਸੀ, ਉਸ ਨਾਲ ਭਾਰਤ ਦੇ ਵਿੱਚ ਸੀਰਮ ਇੰਸਟੀਚਿਊਟ ਨੇ ਕੋਵੀਸ਼ੀਲਡ ਨਾਮ ਦੀ ਇੱਕ ਵੈਕਸੀਨ ਬਣਾਈ ਹੈ। ਤਾਂ ਫਿਲਹਾਲ ਬ੍ਰਿਟਿਸ਼ ਮੀਡੀਆ ਟੈਲੀਗ੍ਰਾਫ ਦੀ ਰਿਪੋਰਟ ਦੀ ਗੱਲ ਕਰੀਏ ਤਾਂ ਐਸਟਰਾਜੈਨਿਕਾ ਤੇ ਆਰੋਪ ਲੱਗੇ ਹਨ ਕਿ ਉਹਨਾਂ ਦੀ ਵੈਕਸੀਨ ਦੇ ਵਿੱਚ ਅਜਿਹੇ ਕਈ ਖਤਰਨਾਕ ਤੱਤ ਪਾਏ ਗਏ, ਜਿਸ ਨਾਲ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਹੋਰ ਲੋਕ ਵੀ ਨੇ ਜਿਹੜੇ ਕਿ ਗੰਭੀਰ ਬਿਮਾਰੀਆਂ ਦਾ ਸਾਹਮਣਾ ਕਰ ਰਹੇ ਨੇ। ਕੰਪਨੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ 51 ਕੇਸ ਚੱਲ ਰਹੇ ਨੇ। ਪੀੜਤਾਂ ਨੇ ਐਸਟਰਾਜੈਨਿਕਾ ਤੋਂ ਕਰੀਬ 1000 ਕਰੋੜ ਰੁਪਏ ਦਾ ਹਰਜਾਨਾ ਮੰਗਿਆ। ਤਾਂ ਫਿਲਹਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਬ੍ਰਿਟਿਸ਼ ਹਾਈ ਕੋਰਟ ਦੇ ਵਿੱਚ ਜਮ੍ਹਾਂ ਕੀਤੇ ਗਏ ਦਸਤਾਵੇਜ਼ ਦੇ ਵਿੱਚ ਕੰਪਨੀ ਨੇ ਇਹ ਮੰਨਿਆ ਕਿ ਉਸ ਦੀ ਕੋਰੋਨਾ ਵੈਕਸੀਨ ਦੇ ਵਿੱਚ ਕੁਝ ਮਾਮਲਿਆਂ ਦੇ ਵਿੱਚ ਸਿੰਡਰੋਮ ਯਾਨੀ ਕਿ TTS ਹੋ ਸਕਦਾ ਹੈ। ਤਾਂ ਫਿਲਹਾਲ ਕੰਪਨੀ ਨੇ ਪਹਿਲੇ ਦਾਅਵੇ ਨੂੰ ਨਕਾਰ ਦਿੱਤਾ ਸੀ ਤੇ ਫਿਰ ਮੰਨਿਆ ਕਿ ਪਿਛਲੇ ਸਾਲ ਸਕਾਟ ਨੇ ਐਸਟਰਾਜੈਨਿਕਾ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਮਈ 2023 ਦੇ ਵਿੱਚ ਸਕਾਟ ਨੇ ਆਰੋਪ ਦੇ ਜਵਾਬ ਦੇ ਵਿੱਚ ਕੰਪਨੀ ਨੇ ਇਹ ਦਾਅਵਾ ਕੀਤਾ ਸੀ ਕਿ ਉਸ ਦੀ ਵੈਕਸੀਨ ਦੇ ਵਿੱਚ TTS ਨਹੀਂ ਹੋ ਸਕਦਾ। ਇਸ ਸਾਲ ਫਰਵਰੀ ਦੇ ਵਿੱਚ ਹਾਈ ਕੋਰਟ ਦੇ ਵਿੱਚ ਜਮ੍ਹਾਂ ਕੀਤੇ ਗਏ ਕਾਨੂੰਨ ਦਸਤਾਵੇਜ਼ ਦੇ ਵਿੱਚ ਕੰਪਨੀ ਇਸ ਦਾਅਵੇ ਤੋਂ ਪਲਟ ਗਈ। ਇਸ ਦਸਤਾਵੇਜ਼ ਦੀ ਜਾਣਕਾਰੀ ਹੁਣ ਸਾਹਮਣੇ ਆ ਚੁੱਕੀ ਹੈ। ਕੋਰੋਨਾ ਵੈਕਸੀਨ ਦੇ ਨਾਲ ਹਾਰਟ ਅਟੈਕ ਦਾ ਖਤਰਾ ਵਧਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬ੍ਰਿਟਿਸ਼ ਕੰਪਨੀ ਨੇ ਕੋਰਟ ਦੇ ਵਿੱਚ ਇਹ ਮੰਨਿਆ ਵੀ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬ੍ਰਿਟਿਸ਼ ਦੀ ਫਾਰਮਾ ਕੰਪਨੀ ਐਸਟਰਾਜੈਨਿਕਾ ਨੇ ਇਹ ਗੱਲ ਮੰਨੀ ਹੈ ਕਿ ਉਸ ਦੀ ਕੋਵਿਡ-19 ਵੈਕਸੀਨ ਦੇ ਨਾਲ ਖਤਰਨਾਕ ਸਾਈਡ ਇਫੈਕਟ ਹੋ ਸਕਦੇ ਹਨ। ਹਾਲਾਂਕਿ ਅਜਿਹਾ ਬਹੁਤ ਹੀ ਰੇਅਰ ਮਾਮਲੇ ਹੋ ਸਕਦੇ ਨੇ। ਐਸਟਰਾਜੈਨਿਕਾ ਨੂੰ ਲੈ ਕੇ ਉਹਨਾਂ ਨੇ ਗੱਲ ਆਖੀ ਕਿ ਐਸਟਰਾਜੈਨਿਕਾ ਦਾ ਜੋ ਫਾਰਮੂਲਾ ਸੀ, ਉਸ ਨਾਲ ਭਾਰਤ ਦੇ ਵਿੱਚ ਸੀਰਮ ਇੰਸਟੀਚਿਊਟ ਨੇ ਕੋਵੀਸ਼ੀਲਡ ਨਾਮ ਦੀ ਇੱਕ ਵੈਕਸੀਨ ਬਣਾਈ ਹੈ। ਤਾਂ ਫਿਲਹਾਲ ਬ੍ਰਿਟਿਸ਼ ਮੀਡੀਆ ਟੈਲੀਗ੍ਰਾਫ ਦੀ ਰਿਪੋਰਟ ਦੀ ਗੱਲ ਕਰੀਏ ਤਾਂ ਐਸਟਰਾਜੈਨਿਕਾ ਤੇ ਆਰੋਪ ਲੱਗੇ ਹਨ ਕਿ ਉਹਨਾਂ ਦੀ ਵੈਕਸੀਨ ਦੇ ਵਿੱਚ ਅਜਿਹੇ ਕਈ ਖਤਰਨਾਕ ਤੱਤ ਪਾਏ ਗਏ, ਜਿਸ ਨਾਲ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਹੋਰ ਲੋਕ ਵੀ ਨੇ ਜਿਹੜੇ ਕਿ ਗੰਭੀਰ ਬਿਮਾਰੀਆਂ ਦਾ ਸਾਹਮਣਾ ਕਰ ਰਹੇ ਨੇ। ਕੰਪਨੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ 51 ਕੇਸ ਚੱਲ ਰਹੇ ਨੇ। ਪੀੜਤਾਂ ਨੇ ਐਸਟਰਾਜੈਨਿਕਾ ਤੋਂ ਕਰੀਬ 1000 ਕਰੋੜ ਰੁਪਏ ਦਾ ਹਰਜਾਨਾ ਮੰਗਿਆ। ਤਾਂ ਫਿਲਹਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਬ੍ਰਿਟਿਸ਼ ਹਾਈ ਕੋਰਟ ਦੇ ਵਿੱਚ ਜਮ੍ਹਾਂ ਕੀਤੇ ਗਏ ਦਸਤਾਵੇਜ਼ ਦੇ ਵਿੱਚ ਕੰਪਨੀ ਨੇ ਇਹ ਮੰਨਿਆ ਕਿ ਉਸ ਦੀ ਕੋਰੋਨਾ ਵੈਕਸੀਨ ਦੇ ਵਿੱਚ ਕੁਝ ਮਾਮਲਿਆਂ ਦੇ ਵਿੱਚ ਸਿੰਡਰੋਮ ਯਾਨੀ ਕਿ TTS ਹੋ ਸਕਦਾ ਹੈ। ਤਾਂ ਫਿਲਹਾਲ ਕੰਪਨੀ ਨੇ ਪਹਿਲੇ ਦਾਅਵੇ ਨੂੰ ਨਕਾਰ ਦਿੱਤਾ ਸੀ ਤੇ ਫਿਰ ਮੰਨਿਆ ਕਿ ਪਿਛਲੇ ਸਾਲ ਸਕਾਟ ਨੇ ਐਸਟਰਾਜੈਨਿਕਾ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਮਈ 2023 ਦੇ ਵਿੱਚ ਸਕਾਟ ਨੇ ਆਰੋਪ ਦੇ ਜਵਾਬ ਦੇ ਵਿੱਚ ਕੰਪਨੀ ਨੇ ਇਹ ਦਾਅਵਾ ਕੀਤਾ ਸੀ ਕਿ ਉਸ ਦੀ ਵੈਕਸੀਨ ਦੇ ਵਿੱਚ TTS ਨਹੀਂ ਹੋ ਸਕਦਾ। ਇਸ ਸਾਲ ਫਰਵਰੀ ਦੇ ਵਿੱਚ ਹਾਈ ਕੋਰਟ ਦੇ ਵਿੱਚ ਜਮ੍ਹਾਂ ਕੀਤੇ ਗਏ ਕਾਨੂੰਨ ਦਸਤਾਵੇਜ਼ ਦੇ ਵਿੱਚ ਕੰਪਨੀ ਇਸ ਦਾਅਵੇ ਤੋਂ ਪਲਟ ਗਈ। ਇਸ ਦਸਤਾਵੇਜ਼ ਦੀ ਜਾਣਕਾਰੀ ਹੁਣ ਸਾਹਮਣੇ ਆ ਚੁੱਕੀ ਹੈ।